ਸਾਡੇ ਸਦੀਵੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਚ ਬੈਠੀ ਹੋਈ ਸੰਗਤ ਪਹਿਲਾਂ ਗੁਰੂਆਂ ਦੀ ਬਖਸ਼ੀ ਹੋਈ ਫਤੇ ਨਾਲ ਸਾਂਝ ਪਾ ਲਈਏ ਫਿਰ ਅਗਲੀਆਂ ਵਿਚਾਰਾ ਕਰਾਂਗੇ ਥੋ ਪਰਕੇ ਜਵਾਬ ਦਿਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੈਨੂੰ ਨਹੀਂ ਪਤਾ ਕੋਈ ਬੰਦਾ ਹੋਰ ਕਿਵੇਂ ਸੋਚਦਾ ਹੈ ਪਰ ਜਦੋਂ ਗੁਰੂ ਸਾਹਿਬ ਦੀ ਮੌਜੂਦਗੀ 'ਚ ਖੜ ਕੇ ਵੈਸੇ ਤਾਂ ਉਹ ਕਨਕਨ ਚ ਨੇ ਪਰ ਜਦੋਂ ਅਸੀਂ ਕੋਲੇ ਖੜਦੇ ਆ ਇਹਨਾਂ ਦਾ ਸਟੇਜ ਤੇ ਸशोਭਤ ਹੋਣ ਦਾ ਮਤਲਬ ਜੋ ਮੈਂ ਸਮਝਦਾ ਕਿ ਜੋ ਸ਼ਬਦ ਬੋਲੇ ਜਾਣ ਉਹ ਸੱਚੇ ਹੋਣ ਉਹਦੇ ਵਿੱਚ ਬੇਈਮਾਨੀ ਦੀ ਝਲਕ ਨਹੀਂ ਹੋਣੀ ਚਾਹੀਦੀ ਤਾਂ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ ਜੋ ਵੀ ਬੋਲੂਗਾ ਉਹ ਇਹਨਾਂ ਨੂੰ ਸਾਹਮਣੇ ਰੱਖ ਕੇ ਔਰ ਉਹੀ ਬੋਲੂਗਾ ਜੁਬਾਰ ਵੀ ਹੋਊਗਾ ਤੇ ਜੋ ਮੇਰੇ ਅੰਦਰ ਵੀ ਹੋਊਗਾ ਔਰ ਜੋ ਸੱਚ ਵੀ ਹੋਊਗਾ ਸੱਚ ਦੀ ਪਹਿਲੀ ਗੱਲ ਅੱਛਾ ਹੋਇਆ ਕਿ ਰਾਏ ਸਾਹਿਬ ਆਗੇ ਨੇ ਰਿਪਰੈਜ਼ੈਂਟੇਟਿਵ ਨੇ ਸਰਕਾਰ ਦੇ ਕਿਉਂਕਿ ਵੈਸੇ ਤਾਂ ਸਾਡਾ ਜ਼ਿਆਦਾਤਰ ਇਹਨਾਂ ਨਾਲ ਮਸਲਾ ਹੀ ਰਹਿੰਦਾ ਹੈ ਪਰ ਆ ਮਸਲਾ ਜਿੱਥੇ ਆ ਕੇ ਥੋੜਾ ਜਿਹਾ ਇੱਕ ਦੂਜੇ ਨੂੰ ਅਸੀਂ ਸਮਝ ਪਾਏ ਆ ਧੇਰ ਹੋ ਗਈ ਵਾਦਾ ਸਾਢੇ 3 ਸਾਲ ਪਹਿਲਾਂ ਦਾ ਸੀ ਕਿਉਂਕਿ ਇਹਨਾਂ ਦੇ ਕਨਵੀਨਰ ਤੇ ਸਾਡੇ ਮੁੱਖ ਮੰਤਰੀ ਕਹਿ ਚੁੱਕੇ ਸੀ ਕਿ ਸਰਕਾਰ ਬਣਾਓ ਐਮ ਬਣਾ ਦੇਾਂਗੇ ਬਿੱਲ ਬੇਅਦਬੀਆਂ ਤੇ ਬਾਈਬਲ ਕਲਾਂ ਵਾਲੀ ਵੀ ਗੱਲ ਵਿੱਚੇ ਸ਼ਾਮਲ ਸੀ ਪਰ ਚਲੋ ਦੇਰ ਆਏ ਦਰਸਤ ਆਏ ਆਗੇ ਨੇ ਇਹੀ ਬਹੁਤ ਹੈ ਕਿਉਂਕਿ ਜੋ ਇਹ ਦੂ ਪਹਿਲਾਂ ਵਾਲੇ ਸੀ ਉਹਨਾਂ ਦੀ ਤਾਂ ਬੇਈਮਾਨੀ ਏ ਸੀ ਕਿ ਜਾਨ ਬੁਝ ਕੇ ਇਹੋ ਜੀਆਂ ਚੀਜ਼ਾਂ ਲਿਖੀਆਂ ਗਈਆਂ ਕਿ اٹਕ ਜੇ ਤੇ ਬਣੇ ਨਾ ਕਾਨੂੰਨ ਇਹਨਾਂ ਨੇ ਐਟ ਲੀਸਟ ਸੈਸ਼ਨ ਕਰ ਲਿਆ ਤੇ ਸੈਸ਼ਨ ਕਰਕੇ ਸਿਲੈਕਟ ਕਮੇਟੀ ਨੂੰ ਦੇਤਾ ਆ ਮਾੜਾ ਜਿਆ ਰਸ਼ਨ ਚਿੰਨ ਹੈ ਕੁਐਸਚਨ ਹੈ ਤੇ ਮੈਂ ਇਹਦੇ ਬਾਰੇ ਸੰਗਤ ਨੂੰ ਵੀ ਇਹਨਾਂ ਨੂੰ ਵੀ ਤੇ ਜਿੰਨੇ ਦੁਨੀਆ ਚ ਪੰਜਾਬੀ ਤੇ ਸਾਰੇ ਧਰਮਾਂ ਨੂੰ ਮੰਨਣ ਵਾਲੇ ਜਿਵੇਂ ਕਿ ਸਵਾਮੀ ਜੀ ਵੀ ਬੈਠੇ ਨੇ ਇਸਲਾਮ ਧਰਮ ਨੂੰ ਮੰਨਣ ਵਾਲੇ ਵੀ ਪਹਿਲਾਂ ਆਏ ਸੀ ਤੇ 크ਰਿਸਚੀਅਨਿਟੀ ਵੱਲੋਂ ਵੀ ਆਏ ਸੀ ਆ ਪਤਾ ਹੈਗੇ ਹੀ ਆ ਮੈਂ ਇੱਕ ਗੱਲ ਪੁੱਛਣੀ ਚਾਹਣਾ ਕਿ ਹੁਣ ਤੱਕ ਕਿੰਨੇ ਕ ਬਿੱਲ ਨੇ ਜਿਹੜੇ ਸਿਲੈਕਟ ਕਮੇਟੀ ਨੂੰ ਦਿੱਤੇ ਗਏ ਨੇ ਰਾਏ ਸਾਹਿਬ ਇੱਕ ਵੀ ਬਿੱਲ ਨਹੀਂ ਗਾ ਔਰ ਇਹ ਥੋੜੀ ਸਰਕਾਰ ਦਾ ਨਹੀਂ ਕਿਸੇ ਵੀ ਸਰਕਾਰ ਨੇ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾ ਗਾ ਜਦ ਕੇ ਸਿਸਟਮ ਇਹ ਹੈ ਕਿ ਦੇਣਾ ਚਾਹੀਦਾ ਸਾਡਾ ਮੋਦੀ ਤੇ ਵੀ ਸਭ ਤੋਂ ਵੱਡਾ ਇਤਰਾਜ਼ ਆ ਹੈ ਕਿ ਸਨਟੈਂਡਿੰਗ ਕਮੇਟੀ ਨੂੰ ਦਿੱਤਾ ਨਹੀਂ ਜਾਂਦਾ ਆਰਡੀਨੈਂਸ ਹੀ ਪਾਸ ਕਰ ਦਿੰਦੇ ਨੇ ਜਿਵੇਂ ਕਿ ਕਿਸਾਨੀ ਜਿਹੜੇ ਤਿੰਨ ਬਿੱਲ ਆਏ ਸੀ ਆਰਡੀਨੈਂਸ ਰਾਈ ਕਰਤੇ ਸੀਗੇ ਅੱਛੀ ਗੱਲ ਹੈ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ 6 ਮਹੀਨੇ ਕਿਹੜੀ ਗੱਲ ਲਈ ਚਾਹੀਦੇ ਨੇ ਹੁਣੇ ਥੋੜੀ ਸਿਲੈਕਟ ਕਮੇਟੀ ਨੇ ਕਿਹਾ ਕਿ 31 ਅਗਸਤ ਤੱਕ ਜੋ ਸੁਝਾਅ ਦੇਣੇ ਨੇ ਦੇ ਦਿਓ ਤਾਂ ਫਿਰ ਉਸ ਤੋਂ ਬਾਅਦ ਪੰਜ ਮਹੀਨੇ ਕਿਹੜੀ ਗੱਲ ਦੇ ਇਹ ਤੁਸੀਂ ਸਾਡੀਆਂ ਭਾਵਨਾਵਾਂ ਸਰਦਾਰ 인ਦਰਜੀਤ ਸਿੰਘ ਨਿੱਜਰ ਤੱਕ ਪਹੁੰਚਾਇਓ ਜੇ ਜ਼ਰੂਰ ਔਰ ਮੈਂ ਇੱਕ ਗੱਲ ਹੋਰ ਕਹੂੰਗਾ 15 ਮੈਂਬਰੀ ਕਮੇਟੀ ਐ 15 ਮੈਂਬਰੀ ਜਿਹਦੇ ਚੇਅਰਮੈਨ ਨੇ ਸਰਦਾਰ 인ਦਰਜੀਤ ਸਿੰਘ ਨਿੱਜਰ ਆਮ ਆਦਮੀ ਪਾਰਟੀ ਦੇ ਨੇ ਬਾਕੀ ਪਾਰਟੀਆਂ ਦੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਵੀ ਉਹਦੇ ਵਿੱਚ ਹੈਗੇ ਨਹੀਂ ਉਹਨਾਂ 15 ਚੋਂ ਕੌਣ ਆਇਆ ਜੇ ਇੱਥੇ ਉਹ ਕਮੇਟੀ ਬਣੀ ਕਾਦੇ ਆਸਤੇ ਐ ਕਿ ਲੋਕਾਂ ਦੀ ਰਾਏ ਜਾਣ ਸਕੀਏ ਜੋ ਸਮੂਹ ਸੰਗਤ ਆ ਉਹਦੀ ਭਾਵਨਾ ਕਾਨੂੰਨ ਚ ਪ੍ਰਗਟ ਹੋ ਸਕੇ ਤਾਂ ਕਿੱਥੇ ਐ ਭਾਈਓ 15 ਕੋਈ ਵੀ ਨਹੀਂ ਦੀਦਾ ਕਿਸੇ ਪਾਰਟੀ ਦਾ ਵੀ ਨਹੀਂ ਦੀਦਾ ਤਾਂ ਫਿਰ ਭਾਵਨਾ ਕਿਵੇਂ ਲਾਉਂਗੇ ਤੁਸੀਂ ਆ ਜਿਹੜਾ ਅੱਜ ਦਾ ਕੱਟ ਸੱਦਿਆ ਗਿਆ ਹੈ ਉਹਦੀ ਮੇਨ ਵਜ੍ਹਾ ਉਹਦਾ ਕਾਰਨ ਆਹੀ ਸੀ ਕਿ ਅਸੀਂ ਆਪਦੀ ਭਾਵਨਾ ਉਸ ਕਮੇਟੀ ਤੱਕ ਪਹੁੰਚਾਈਏ ਜੋ ਅਸੀਂ ਉਹਦੇ ਵਿੱਚ ਚਾਹ ਰਹੇ ਹਾਂ ਉਹਦਾ ਵੀ ਜ਼ਿਕਰ ਕਰਾਂਗੇ ਪਰ ਪਹਿਲਾਂ ਇੱਛਾ ਸ਼ਕਤੀ ਦੀ ਗੱਲ ਕਰ ਲਈਏ ਤੁਸੀਂ ਸੋਚ ਕੀ ਰਹੇ ਹੋ ਕਿ ਤੁਸੀਂ ਚਾਹ ਰਹੇ ਹੋ ਕਿ ਸੰਗਤ ਦੀ ਭਾਵਨਾ ਵਿੱਚ ਆਵੇ ਜੇ ਆਵੇ ਤਾਂ ਫਿਰ ਕਿਉਂ ਨਹੀਂ ਗਏ ਇੱਥੇ ਔਰੋਚ ਕੱਲੇ ਆਮ ਆਦਮੀ ਪਾਰਟੀ ਦੇ ਬੰਦੇ ਨਹੀਂ ਗਏ ਔਚ ਬਾਕੀ ਪਾਰਟੀਆਂ ਵਾਲੇ ਵੀ ਨਹੀਂ ਤੇ ਸਭ ਨਜ਼ਾਰਦ ਨੇ ਇੱਥੇ ਕਿਸੇ ਇਹਨਾਂ ਦੇ ਕਿਸੇ ਪਾਰਟੀ ਦੇ ਪ੍ਰਧਾਨ ਦਾ ਕੱਠ ਹੋਵੇ ਵੇਖਿਓ ਜੇ ਕਿਵੇਂ ਹੇਠ ਉੱਤੇ ਡਿੱਗਣਗੇ ਤੇ 10-15 ਬੰਦੇ ਤਾਂ ਮਾਈਕ ਦੇ ਪਿੱਛੇ ਵੀ ਖੜ ਜਾਂਦੇ ਨੇ ਆ ਕੇ ਇਹ ਜਿਹੜਾ ਥਲੀ ਨੇ ਜ਼ਿਕਰ ਕਰ ਰਿਆ ਸੀ ਨਾ ਥਲੀ ਇਸ ਗਿਰਾਵਟ ਹੈ ਜੋ ਸਾਡੇ ਕਿਰਦਾਰ ਦੀ ਸਾਡੇ ਕੈਰੈਕਟਰ ਦੀ ਉਹਨੇ ਸੱਤਿਆਨਾਸ਼ ਕੀਤਾ ਹੈ ਜ਼ਮੀਨਾਂ ਦੀ ਗੱਲ ਆ ਗਈ ਖੜੇ ਹੋ ਗਏ ਸਿੰਘੂ ਵੀ ਕਲ ਚਲੇ ਗਏ ਟਿੱਕਰੀ ਵੀ ਚਲੇ ਗਏ ਮਰਨੂ ਵੀ ਰੈਡੀ ਹੋ ਗਏ ਤੇ ਜਿਨੇ ਸਭ ਤੋਂ ਪਹਿਲੀ ਕ੍ਰਾਂਤੀ ਕੀਤੀ ਸੀ ਕਿਸਾਨੀ ਦੀ ਬਾਬਾ ਬੰਦਾ ਸਿੰਘ ਬਹਾਦਰ ਉਹਨੇ ਜੋ ਜ਼ਮੀਨਾਂ ਲੈ ਕੇ ਦਿੱਤੀਆਂ ਔਰ ਜਿਸ ਗੁਰੂ ਦੇ ਆਸਰੇ ਲੈ ਕੇ ਦਿੱਤੀਆਂ ਉਸ ਗੁਰੂ ਲਈ ਕੋਈ ਭਾਵਨਾ ਨਹੀਂ ਉਸ ਗੁਰੂ ਦੀ ਗੱਲ ਕੋਈ ਨਹੀਂ ਕਰਨੀ ਜਿਹਦਾ ਹਰ ਰੋਜ਼ ਆਪ ਦੇ ਪਿੰਡ ਜਾਂ ਸ਼ਹਿਰ ਜੋ ਗੁਰਦੁਆਰਾ ਸਾਹਿਬ ਹੈ ਜਾ ਕੇ ਨੱਕ ਰਗੜੀ ਜਾਂਦੇ ਰਹਿੰਨੇ ਹੋ ਬੋਲਦੇ ਹੋ ਹਵਾਲੇ ਦਿੰਦੇ ਹੋ ਉਹਦੀ ਗੱਲ ਨਹੀਂ ਕਰਨੀ ਫੇਰ ਆਖਣਗੇ ਬਹੁਤ ਸਾਰੇ ਆਲੋਚਕ ਆ ਗਏ ਨੇ ਅ ਜਿਵੇਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬੋਲ ਰਿਹਾ ਇਹ ਕਾਨੂੰਨ ਨਾ ਬਣਾਇਓ ਜੇ ਇਹ ਤਾਂ ਬੜਾ ਗਲਤ ਹੋ ਜਾਊਗਾ ਉਸ ਵਾਈਸ ਚਾਂਸਲਰ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਬਿੱਲ ਨੂੰ ਪੜਿਆ ਕਿਉਂਕਿ ਜਦੋਂ ਉਹਨਾਂ ਨੇ ਆਰਟੀਕਲ ਲਿਖਿਆ ਤਾਂ ਇਹ ਮਸੌਦਾ ਪਬਲਿਕ ਡੋਮੇਨ 'ਚ ਨਹੀਂ ਆਇਆ ਸੀ ਬਿਨਾ ਪੜ੍ਹੇ ਹੀ ਸ਼ੁਰੂ ਹੋ ਗਏ ਮੇਰੀ ਇੱਕ ਫਿਲਮ ਸੀ ਜਿਹਦਾ ਜ਼ਿਕਰ ਹੁਣੇ ਕੀਤਾ ਇਹਨਾਂ ਨੇ ਹਵਾਏ ਉਹ ਬੰਬੇ ਚ ਲੱਗਣ ਲੱਗੀ ਤਾਂ ਇੱਕ ਕੇਸ ਹੋ ਗਿਆ ਸੀ ਮੇਰੇ ਤੇ ਆਂਦੇ ਜੀ ਇਹਨਾਂ ਨੇ ਇੰਦਰਾ ਗਾਂਧੀ ਨੂੰ ਇੱਕ ਅਜੀਬ ਜਾਂ ਖਰਾਬ ਲਾਈਟ ਚ ਵਖਾਇਆ ਤਾਂ ਮੈਂ ਜੱਜ ਮੂਰੇ ਜਾ ਕੇ ਇੱਕੋ ਗੱਲ ਪੁੱਛੀ ਸੀ ਕਿ ਇਹਨਾਂ ਨੂੰ ਪੁੱਛੋ ਇੱਕ ਕਾਂਗਰਸ ਦੇ ਮਹਾਰਾਸ਼ਟਰ ਯੂਥ ਕਾਂਗਰਸ ਦਾ ਵੱਡਾ ਉਦੇਦਾਰ ਸੀ ਮੈਂ ਕਿਹਾ ਇਹਨੂੰ ਪੁੱਛੋ ਜੇ ਫਿਲਮ ਦੇਖੀ ਐ ਪੁੱਛੋ ਮੈਂ ਕਿ ਇਹਦੇ ਕੋਲ ਤੇ ਜੱਜ ਸਾਹਿਬ ਨੇ ਪੁੱਛ ਲਿਆ ਆਂਦੇ ਦੱਸ ਵੀ ਵੇਖੀ ਐ ਆਂਦਾ ਨਹੀਂ ਕਿਉਂਕਿ ਫਿਲਮ ਤਾਂ ਰਿਲੀਜ਼ ਹੀ ਨਹੀਂ ਹੋਈ ਸੀ ਤੇ ਮੈਂ ਕਿਹਾ ਫਿਰ ਦੱਸ ਬੁਰੀ ਵਖਾਇਆ ਜਾਂ ਚੰਗੀ ਵਖਾਇਆ ਤੈਨੂੰ ਕਿਵੇਂ ਪਤਾ ਲੱਗ ਗਿਆ ਮੈਂ ਦੱਸਦਾ ਕਿਵੇਂ ਪਤਾ ਲੱਗਿਆ ਸੀ ਕਿਉਂਕਿ ਉਹ ਚੋਰ ਦੀ ਦਾੜੀ 'ਚ ਤਿੰਨ ਕ ਜਦੋਂ ਗੱਲ 84 ਦੀ ਹੋਊਗੀ ਤਾਂ ਇਹਨਾਂ ਦੇ ਜ਼ੁਲਮਾਂ ਦੀ ਵੀ ਹੋਊਗੀ ਉਸੇ ਤਰ੍ਹਾਂ ਨਾਲ ਜਿਹੜੇ ਬੇਆਦਬੀਆਂ ਕਰਾਉਂਦੇ ਨੇ ਉਹਨਾਂ ਦੀ ਚੋਰ ਦੀ ਦਾੜੀ 'ਚ ਵੀ ਤਣਕਾ ਹੈ ਕਿ ਜੇ ਬਣ ਗਿਆ ਤਾਂ ਫੇਰ ਉਹ ਜਿਹੜਾ ਇਹ ਗਰੰਨਤ ਅਪਰਾਧ ਕਰਦੇ ਨੇ ਜਿਹੜਾ ਇਨਸਾਨੀਅਤੋਂ ਗਿਰ ਕੇ ਕਰਮ ਕਰਦੇ ਨੇ ਉਹ ਕਿਵੇਂ ਕਰ ਪਾਉਣਗੇ ਆ ਮਸਲਾ ਹੈ ਪਰ ਕੀ ਇਹ ਲੋਕ ਇਹ ਕਰੀ ਜਾਣਗੇ ਤੇ ਆਪਾਂ ਬੋਲਾਂਗੇ ਨਹੀਂ ਆਪਾਂ ਆਪਦੀ ਗੱਲ ਨਹੀਂ ਰੱਖਾਂਗੇ ਤੇ ਆਪਾਂ ਉਵੇਂ ਹੀ ਉਹਨਾਂ ਲੋਕਾਂ ਨੂੰ ਵੇਖਾਂਗੇ ਜੋ ਗੁਰੂ ਦਾ ਨਾਂ ਤਾਂ ਲੈਣਗੇ ਇਹ ਵੀ ਕਹਿਣਗੇ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਐ ਲੇਕਿਨ ਗੁਰੂ ਲਈ ਚਾਰ ਕਦਮ ਤੁਰ ਕੇ ਨਹੀਂ ਆਉਣਗੇ ਉਹ ਜ਼ਿੰਮੇਵਾਰੀ ਕੀਦੀ ਹੈ ਉਹ ਭਾਈ ਗੁਰਜੀਤ ਸਿੰਘ ਖਾਲਸਾ ਦੀ ਹੈ ਜਿਹੜਾ 10 ਮਹੀਨੇ ਤੋਂ 400 ਫੁੱਟ ਉੱਚੇ ਜਾ ਕੇ ਬੈਠਾ ਹੈ ਉਹ ਸਾਰੀ ਟੀਮ ਦੀ ਹੈ ਜੋ ਦਿਨ ਰਾਤ ਰੋਂਦੇ ਵੀ ਨੇ ਪ੍ਰਬੰਧ ਵੀ ਕਰਦੇ ਨੇ ਤੋਂ ਉਸ ਮਾਤਾ ਦੀ ਹੈ ਜਿਹੜੀ ਉਹ ਬੈਠੀ ਵਿਚਾਰੀ ਜੋ ਗੁਰਜੀਤ ਸਿੰਘ ਖਾਲਸਾ ਦੀ ਮਾਤਾ ਹੈ ਦਿਨ ਰਾਤ ਸੁੱਖਾ ਸੁਖ ਦੀ ਹੈ ਕਿ ਮੇਰੇ ਗੁਰੂ ਦਾ ਕਾਨੂੰਨ ਵੀ ਬਣ ਜਾਏ ਤੇ ਮੇਰਾ ਪੁੱਤ ਸਹੀ ਸਲਾਮਤ ਥੱਲੇ ਵੀ ਆ ਜੇ ਕੀ ਉਹ ਜ਼ਿੰਮੇਦਾਰੀ ਸਾਡੀ ਨਹੀਂਗੀ ਸਵਾਲਾ ਅਕਸੇ ਇੱਕ ਲੜਾਉਂ ਕੀ ਸੀਗਾ ਯਾਰ ਭਾਈ ਗਰਜਾ ਸਿੰਘ ਭਾਈ ਬੋਤਾ ਸਿੰਘ ਥਾਪੇ ਸੀ ਕਿਸੇ ਨੇ ਆਪ ਦੀ ਜ਼ਿੰਮੇਵਾਰੀ ਲੈ ਕੇ ਹੀ ਉਹਨਾਂ ਨੇ ਨਾਕਾ ਲਾ ਲਿਆ ਸੀ ਕਿ ਅਸੀਂ ਹੈਗੇ ਆ ਤੁਸੀਂ ਸਿਰਾਂ ਦੇ ਮੁੱਲ ਪਾਏ ਝੋਲੀਆਂ ਬੱਚਿਆਂ ਦੀਆਂ ਟੁਕੜਿਆਂ ਨਾਲ ਭਰਤੀਆਂ ਪਰ ਅਸੀਂ ਹੈਗੇ ਆ ਇੱਕ ਇੱਕ ਬੰਦੇ ਨੇ ਚਾ ਸੁੱਖਾ ਸਿੰਘ ਹੋਣ ਪਾ ਜਾ ਭਾਈ ਮਹਿਤਾਬ ਸਿੰਘ ਹੋਣ ਕਿਉਂ ਮਸੇ ਰੰਗੜ ਦਾ ਜ਼ਿਰ ਵੱਡਿਆ ਕਿ ਦੱਸਿਆ ਅਸੀਂ ਹੈਗੇ ਆ ਕਿ ਅੱਜ ਉਹ ਸੂਬਾ ਜਿੱਥੇ ਸਾਡੀ ਮੈਜੋਰਟੀ ਹੈ ਗਿਣਤੀ ਜ਼ਿਆਦਾ ਹੈ ਤੇ ਅਸੀਂ ਗੁਰੂ ਲਈ ਕਾਨੂੰਨ ਬਣਾਉਣ ਦੀ ਗੱਲ ਹੋਵੇ ਤੇ ਨਾ ਮਾਤਰ ਨਜ਼ਰ ਆਈਏ ਸ਼ਰਮ ਦੀ ਗੱਲ ਹੈ ਕਟਿਆ ਗੱਲ ਹੈ ਔਰ ਉਹ ਗੁਰੂ ਦੀ ਬਖਸ਼ਿਸ਼ ਦਿੱਤਾ ਦਸਤਾਰ ਸਜਾ ਕੇ ਕੋਈ ਖੜ ਜੇ ਲੀਡਰ ਉਹਦੇ ਪਿੱਛੇ ਭੇਡਾਂ ਵਾਂਗੂ ਖੜੇ ਹੋ ਜਾਂਦੇ ਆ ਸਹੀ ਕਿਹਾ ਸੀ ਥਲੀ ਨੇ ਭੇਡਾਂ ਭੇਡਾਂ ਕਿਨੂੰ ਕਿਹਾ ਜਾਂਦਾ ਹੈ ਵੇਖਣ ਚ ਭੇਡ ਨਹੀਂ ਜਿਹੜੀ ਪਿੱਛੇ ਲੱਗਦੀ ਆ ਸੋਚੇ ਬਿਨਾ ਜਿਹਦੇ ਦਿਲ ਦਿਮਾਗ ਅਹਿਸਾਸ ਨਾ ਹੋਵੇ ਸੋਚ ਨਾ ਹੋਵੇ ਉਹਨੂੰ ਭੇਡ ਕਿਹਾ ਜਾਂਦਾ ਤੇ ਬਦਕਿਸਮਤੀ ਨਾਲ 21ਵੀਂ ਸਦੀ ਚ ਭੇਡਾਂ ਦੀ ਗਿਣਤੀ ਵਧ ਗਈ ਹੈ ਜਿਹੜੇ ਡੈਮੋਕ੍ਰੇਸੀ ਦੇ ਵਿੱਚ ਇਸਤੇਮਾਲ ਹੁੰਦੇ ਨੇ ਕਿਉਂ ਤੁਹਾਡੇ ਦੇਸ਼ ਦਾ ਬੁਰਾ ਹਾਲ ਹੈ ਕਿਉਂ ਅਸੀਂ ਆਣਿਆ ਰਾਜਨੀਤਿਕ ਗਿਆ ਕਰਗੇ ਆ ਕਰਗੇ ਇਹ ਉਟੜ ਗਿਆ ਆਪਾਂ ਹੀ ਜੁਨੇ ਕਿਉਂ ਨਹੀਂ ਉਹ ਤੋਂ ਸੋਚਦੇ ਆ ਬੈਠੇ ਮੇਰੇ ਸਾਹਮਣੇ ਬਜ਼ੁਰਗ ਬਲੀਆਂ ਪੈਂਦੇ ਨੇ ਇਹਨਾਂ ਦੀ ਜ਼ਮੀਨ ਵੀ ਲੈਣ ਪੂਲਣ ਚਾਹੀਏ ਅੱਜ ਵੀ ਆਏ ਨੇ ਸਾਰੇ ਜਣੇ ਕਿਉਂ ਬੈਠੇ ਨੇ ਇਹ ਆਂਦੇ ਜਿੰਨੀ ਜ਼ਮੀਨ ਦੀ ਕਦਰ ਹੈ ਉਨੀ ਸਾਨੂੰ ਵੱਧ ਕੇ ਬਲ ਕੇ ਜਿਨ੍ਹਾਂ ਨੇ ਜ਼ਮੀਨਾ ਬਖਸ਼ੀਆਂ ਨੇ ਜਿਨ੍ਹਾਂ ਦੀ ਕਿਰਪਾ ਨਾਲ ਸਭ ਕੋਸ਼ ਹੈ ਗੁਰੂ ਉਹਦੀ ਵੀ ਹੈ ਇਸ ਲਈ ਬੈਠੇ ਨੇ ਮੇਰੇ ਸਾਹਮਣੇ ਸੋ ਅੱਜ ਜੈਸੀ ਉਸ ਧਰਤੀ ਤੇ ਆ ਜਿਸ ਧਰਤੀ ਤੇ ਦੁਨੀਆਂ ਦੇ ਵਿੱਚ ਐ ਹੋ ਜੀ ਅਦੁੱਤੀ ਸ਼ਹਾਦਤ ਕਿਤੇ ਨਹੀਂ ਹੋਈ 9 ਸਾਲ ਦੇ ਸੀ ਬਾਬਾ ਜ਼ੋਰਾਵਰ ਸਿੰਘ ਤੇ 7 ਸਾਲ ਦੇ ਸੀ ਬਾਬਾ ਫਤਿਹ ਸਿੰਘ ਕਿਉਂ ਗੁਜ਼ਰ ਗਏ ਕਿਉਂ ਸੱਤ ਤਰ੍ਹਾਂ ਤੇ 9 ਸਾਲ ਦੀ ਉਮਰ ਦੇ ਪਿੱਛੇ ਬਾਬਾ ਵੀ ਲੱਗ ਗਿਆ ਕਿਉਂਕਿ ਉਹਨਾਂ ਦੇ ਕਰਮ ਬਾਬਿਆਂ ਤੋਂ ਵੀ ਵੱਡੇ ਸੀ ਇਸ ਲਈ ਬਾਬਾ ਲਿਖਿਆ ਜਾਂਦਾ ਹੈ ਅੱਜ ਅਸੀਂ ਉਸ ਧਰਤੀ ਤੇ ਬਹਿ ਕੇ ਕਮ ਸੇ ਕਮ ਇਮਾਨਦਾਰੀ ਨਾਲ ਆ ਕੈਮਰਿਆ ਰਾਈ ਸਹੀ ਦੁਨੀਆ ਨੂੰ ਕੁਝ ਗੱਲਾਂ ਤਾਂ ਦੱਸ ਪਈਏ ਕਿ ਸਾਨੂੰ ਇਹ ਕਿਉਂ ਚਾਹੀਦਾ ਹੈ ਜਵੇਂ ਸਵਾਮੀ ਜੀ ਨੇ ਜ਼ਿਕਰ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਰ ਧਰਮ ਦਾ ਜੋ ਵੀ ਵੱਡਾ ਕਹਿ ਲੋ ਜਾਂ ਸੰਤ ਕਹਿ ਲੋ ਜਾਂ ਸੂਫੀ ਕਹਿ ਲੋ ਉਹਨਾਂ ਦੀ ਬਾਣੀ ਅੰਕਤ ਹੈ ਤੇ ਬਦਕਿਸਮਤੀ ਨਾਲ ਸਭ ਤੋਂ ਜ਼ਿਆਦਾ ਵਾਰ ਜੇ ਬੇਅਦਬੀ ਹੋਈ ਹੈ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ ਪਤਾ ਕਿਉਂ ਕਿਉਂਕਿ ਅਸੀਂ ਇਹਨਾਂ ਨੂੰ ਜਾਗਦੀ ਜਿਉਂਦੀ ਜੋਤ ਆਣੇ ਹੈ ਸਦੀਵੀ ਗੁਰੂ ਆਣੇ ਐ ਇਸ ਲਈ ਜਾਨ ਬੁੱਝ ਕੇ ਬੇਅਦਬੀ ਹੁੰਦੀ ਐ ਤਾਂ ਇਹਦੇ ਲਈ ਅਸੀਂ ਕੁਝ ਨਹੀਂ ਕਰਾਂਗੇ ਕੀਤਾ ਔਰ ਉਹਦੇ ਲਈ ਮੈਂ ਇਹਨਾਂ ਨੂੰ ਮਿਹਰਬਾਨੀ ਵੀ ਕਿਹਾ ਸਰਕਾਰ ਵਾਲਿਆਂ ਨੂੰ ਪਰ ਮੈਂ ਨਾਲ-ਨਾਲ ਹੁਣ ਇਹ ਵੀ ਗੱਲ ਕਹਿ ਦੇਣਾ ਚਾਹਣਾ ਐ ਇਹ ਬੈਠੇ ਵੀ ਨੇ ਤੇ ਜੋ ਸੁਣ ਰਹੇ ਨੇ ਕੈਮਰਿਆਂ ਰਾਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਿ ਜਿਨ੍ਹਾਂ ਨੇ ਗੁਰੂ ਦੇ ਨਾਂ ਤੇ ਬੇਆਦਬੀ ਕੀਤੀ ਜਾਂ ਪਾਲਟੈਕਸ ਕੀਤੀ ਉਹਨਾਂ ਦਾ ਹਾਲ ਵੇਖ ਲੋ ਤੇ ਜੇ ਤੁਸੀਂ ਬੈਕਸਟੈਪ ਲਿਆ ਜਾਂ ਸੰਗਤ ਨਾਲ ਧੋਖਾ ਕੀਤਾ ਔਰ ਸਭ ਤੋਂ ਵੱਡਾ ਜੇ ਗੁਰੂ ਨਾਲ ਧੋਖਾ ਕੀਤਾ ਰਹਿਣਾ ਥੋੜਾ ਵੀ ਕੱਖ ਨਹੀਂਗਾ ਜੇ ਬਚਾਉਣਾ ਚਾਹੁੰਦੇ ਹੋ ਆਪਦੇ ਆਪ ਨੂੰ ਤਾਂ ਨਾਲ-ਨਾਲ ਬੇਅਦਬੀ ਦੇ ਉਸ ਸਿੰਘ ਦੀ ਵੀ ਜੋ ਵੀ ਗੁਰੂਦਾਸ ਸਿੰਘ ਆ ਤਾਂ ਗੁਰੂ ਦੇ ਆਸ਼ੇ ਨਾਲ ਹੀ ਬੈਠਾ ਹੈ ਉਹਦੀ ਜਾਨ ਵੀ ਬਚਾਉਣੀ ਹੈ ਜੋ 10 ਮਹੀਨਿਆਂ ਤੋਂ 6/2 ਦੀ ਜਗ੍ਹਾ 'ਚ ਬੈਠਾ ਹੈ ਜਿਹਨੂੰ ਖੂਨ ਹਰ ਪਾਸਿਓਂ ਆਉਣ ਲੱਗ ਗਿਆ ਸੀ ਤੇ ਦਵਾਈ ਕਿਹਾ ਸੀ ਦਵਾਈ ਨਹੀਂ ਲਈ ਆਂਦਾ ਚੰਡੀ ਦਾ ਪਾਠ ਕਰੂੰਗਾ ਔਰ ਸਹੀ ਵੀ ਹੋ ਗਿਆ ਦਵਾਈ ਨਹੀਂ ਲਈ ਉਸ ਬੰਦੇ ਨੇ ਅਸਮਾਨ ਦੇ ਪੁੱਤ ਨੇ ਸਹੀ ਵੀ ਹੋ ਗਿਆ ਕਿ ਉਹਦੀ ਜਾਨ ਨਹੀਂ ਬਚਾਉਣੀ ਕੀ ਅਸੀਂ ਅਗਲੇ ਮੌਨਸੂਨ ਸੈਸ਼ਨ ਜਾਂ ਸਪੈਸ਼ਲ ਸੈਸ਼ਨ ਇੱਕ ਮਹੀਨੇ ਬਾਅਦ ਇਸ ਬਿੱਲ ਨੂੰ ਪਾਸ ਨਹੀਂ ਕਰ ਸਕਦੇਗੇ ਕਰਨਾ ਚਾਹੀਦਾ ਹੈ ਕਿਉਂਕਿ ਜ਼ਿਆਦਾਤਰ ਸਾਰੇ ਧਾਰਮਿਕ ਮੁਖੀਆਂ ਦੀਆਂ ਔਰ ਵਕੀਲਾਂ ਦੀਆਂ ਰਾਇਆਂ ਲਈਆਂ ਜਾ ਚੁੱਕੀਆਂ ਨੇ ਇਹ ਮਸਲਾ ਕਿਉਂ ਹੋਇਆ ਕਿ ਜਿਵੇਂ ਹੀ ਇਹ ਕਾਨੂੰਨ ਬਣਨ ਵਾਲੇ ਪਾਸੇ ਗਿਆ ਉਹ ਜਿਹੜੇ ਛੜੇੰਤਰਕਾਰੀ ਨੇ ਜਿਹੜੇ ਇਹ ਕੰਮ ਕਰਦੇ ਨੇ ਬੇ ਆਦਮੀ ਦਾ ਉਹ ਸਰਗਰਮ ਹੋ ਗਏ ਉਹਨਾਂ ਨੇ ਦਬਾਅ ਪਵਾਇਆ ਔਰ ਇਹ 6 ਮਹੀਨੇ ਲਈ ਸਟੈਂਡਿੰਗ ਕਮੇਟੀ ਜਾਂ ਕਹੇ ਲੋ ਸਿਲੈਕਟ ਕਮੇਟੀ ਨੂੰ ਦਿੱਤਾ ਪਰ ਅਸੀਂ ਵਾਰਨ ਕਰ ਚੁੱਕੇ ਆਂ ਤੇ ਨਾਲ ਨਾਲ ਇੱਥੇ ਖੜ ਕੇ ਮੈਂ 2 ਤੋਂ 3 ਸੁਝਾ ਦੇ ਵੀ ਦਊਂਗਾ ਤੇ ਤੁਹਾਨੂੰ 10 ਵੀ ਦੇਊਂਗਾ ਇਸ ਦੇ ਵਿੱਚ ਉਮਰ ਕੈਦ ਮੰਗੀ ਗਈ ਹੈ ਫਾਂਸੀ ਨਹੀਂ ਉਮਰ ਕੈਦ ਜੇ ਕੋਈ ਬੇਅਦਬੀ ਕਰੂਗਾ ਔਰ ਸਭ ਤੋਂ ਅਹਿਮ ਗੱਲ ਜੋ ਇੱਥੇ ਘੜ ਕੇ ਸਵਰਨ ਸਿੰਘ ਪੰਦੇਰ ਨੇ ਕਹੀ ਸੀ ਕਿ ਸਾਜ਼ਿਸ਼ ਕਰਤਾ ਉਹਨੂੰ ਵੀ ਲਿਆਂਦਾ ਜਾਊਗਾ ਵਿੱਚ ਮੈਂ ਗੁਰਪ੍ਰੀਤ ਸਿੰਘ ਜੀ ਇਹ ਗੱਲ ਕਹਿ ਦਿਓ ਜੇ ਉਹਨਾਂ ਨੂੰ ਵੀ ਉਮਰ ਕੈਦ ਹੀ ਦਿੱਤੀ ਜਾਵੇ ਕਿਉਂਕਿ ਅਸਲ ਦੋਸ਼ੀ ਉਹ ਹੁੰਦੇ ਨੇ ਔਰ ਬਦਕਿਸਮਤੀ ਨਾਲ ਜਿੰਨੀਆਂ ਵੀ ਬੇਆਦਬੀਆਂ ਹੋਈਆਂ ਅੱਜ ਤੱਕ ਕਿਸੇ ਵੀ ਸਾਜ਼ਿਸ਼ ਕਰਤਾ ਨੂੰ ਫੜਿਆ ਨਹੀਂ ਗਿਆ ਇਹਦਾ ਤੁਸੀਂ ਅੰਦਾਜ਼ਾ ਲਾ ਲਓ ਕਿ ਇਹਦੇ ਪਿੱਛੇ ਵਜ੍ਹਾ ਕੀ ਹੈ ਬੱਚੇ ਹੀ ਕਰਨਗੇ ਜਿਨ੍ਹਾਂ ਦਾ ਦਿਮਾਗ ਖਰਾਬਾ ਉਹ ਹੀ ਕਰਨਗੇ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਦੀਦਾ ਹੀ ਕੁਛ ਨਹੀਂਗਾ ਇਹਦਾ ਮਤਲਬ ਸਮਝੋ ਇਹ ਮਾਰਨਾਂਗੇ ਆਪਾਂ ਮਾਰਾਂਗੇ ਫਿਰ ਦੁਨੀਆ ਕੀ ਕਹੂਗੀ ਵੇਖੋ ਜੀ ਕਿਹੋ ਜੇ ਧਰਮ ਆਲੇ ਨੇ ਇਹ ਸਾਡੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ ਇਸ ਸਾਜ਼ਿਸ਼ ਤੋਂ ਬਚਾਂਗੇ ਕਿਵੇਂ ਜੇ ਕਾਨੂੰਨ ਬਣੂਗਾ ਤਾਂ ਜਦੋਂ ਹਰ ਇੱਕ ਨੂੰ ਸਾਜ਼ਿਸ਼ ਕਰਨ ਵਾਲੇ ਨੂੰ ਔਰ ਕਰਨ ਵਾਲੇ ਨੂੰ ਇਹ ਪਤਾ ਹੋਊਗਾ ਕਿ ਸਾਰੀ ਜ਼ਿੰਦਗੀ ਜਾਨਾ ਪਾਊਗਾ ਆਏ ਹੋਊਗਾ اور ਮੈਂ ਇੱਕ ਗੱਲ ਹੋਰ ਕਹਿ ਦਿਆਂ ਗਵਰਨਮੈਂਟ ਨੂੰ ਕਿ ਰਾਸ਼ਟਰਪਤੀ ਕੋਲੇ ਇਸ ਬਿੱਲ ਦੇ ਜਾਣ ਦੀ ਲੋੜ ਕੋਈ ਨਹੀਂ ਹੈ ਜੋ ਆਰਟੀਕਲ 200 ਆਰਟੀਕਲ 200 ਸੰਵਿਧਾਨ ਦਾ ਉਹਦੇ ਤਹਿਤ ਸਿਰਫ ਗਵਰਨਰ ਇਹਦੀ ਮਨਜ਼ੂਰੀ ਦੇ ਸਕਦਾ ਹੈ ਔਰ ਇਹ ਕਾਨੂੰਨ ਬਣ ਸਕਦਾ ਹੈ ਸੋ ਇਸ ਨੂੰ ਰਾਸ਼ਟਰਪਤੀ ਨੂੰ ਨਾ ਭੇਜਿਆ ਜਾਵੇ ਔਰ ਗਵਰਨਰ ਸਾਹਿਬ ਕਹਿ ਚੁੱਕੇ ਨੇ ਕਿ ਕਾਨੂੰਨ ਬਣਨਾ ਚਾਹੀਦਾ ਮੈਨੂੰ ਲੱਗਦਾ 2 ਮਹੀਨੇ ਪਹਿਲਾਂ ਦੀ ਗੱਲ ਹੈ ਨਾ ਜੀ ਤਾਂ ਇਹ ਰੁਕਣਾ ਨਹੀਂ ਚਾਹੀਦਾ ਔਰ ਵੈਸੇ ਵੀ ਜੋ ਸਾਡੇ ਅਸੈਂਬਲੀ ਦੇ ਹੈੱਡ ਹੁੰਦੇ ਨੇ ਜੋ ਕੇ ਮੁੱਖ ਮੰਤਰੀ ਹੁੰਦੇ ਆ ਉਹਨਾਂ ਦਾ ਇਹ ਫਰਜ਼ ਹੁੰਦਾ ਹੈ ਕਿ ਇਸ ਕਾਨੂੰਨ ਨੂੰ ਸਾਈਨ ਕਰਾ ਕੇ ਜਲਦੀ ਤੋਂ ਜਲਦੀ ਕਾਨੂੰਨ ਦਾ ਰੂਪ ਬਣਾ ਕੇ ਲਿਆਂਦਾ ਜਾਵੇ ਉਹ ਜ਼ਿੰਮੇਦਾਰ ਹੋਣਗੇ ਜੇ ਕਰਨਗੇ ਤਾਂ ਅਸੀਂ ਵਡਿਆਈ ਵੀ ਕਰਾਂਗੇ باوجود ਇਸ ਦੇ ਕਿ ਲੇਟ ਹੋ ਗਿਆ ਫਿਰ ਵੀ ਜੇ ਨਹੀਂ ਕਰਨਗੇ ਤਾਂ ਮੈਂ ਕਹਿ ਚੁੱਕਿਆ ਕਿ ਪਿਛਲੇ ਤਾਂ ਗਏ ਤੁਸੀਂ ਸਾਥੋਂ ਜਾਂ ਸੰਗਤ ਹੋ ਜਾ ਗੁਰੂ ਦੇ ਕਰੋਪ ਤੋਂ ਨਹੀਂ ਬਚ ਪਾਉਂਗੇ ਇਹ ਕਲੀਅਰ ਕਟ ਗੱਲ ਹੈ ਔਰ 5 ਮਹੀਨੇ ਦੀ بجائے 1 ਮਹੀਨੇ ਛੋਵੇ ਔਰ ਇੱਕ ਹੋਰ ਗੁਰਪ੍ਰੀਤ ਜੀ ਸਾਡੇ ਲਿਖਿਆ ਹੋਇਆ ਟਾਈਟਲ ਹੈ ਜਿਹੜਾ ਇਹਦਾ ਬਿੱਲ ਦਾ ਟਾਈਟਲ ਹੈ ਹੋਲੀ ਸਕ੍ਰਿਪਚਰਸ ਲਿਖਿਆ ਹੋਇਆ ਹੈ ਜੋ ਸਿੱਖ ਤਰਮ ਹੈ ਅਸੀਂ ਜਾਗ ਦੀ ਜੋਤ ਮੰਨਦੇ ਹਾਂ ਸਕ੍ਰਿਪਚਰਜ਼ ਨਾਲ ਲਿਖਿਆ ਜਾਵੇ ਜੇ ਉੱਤੇ ਲਿਖ ਲਿਆ ਤਾਂ ਅੰਦਰ ਇਸ ਤਰ੍ਹਾਂ ਮੈਂਸ਼ਨ ਕੀਤਾ ਜਾਵੇ ਕਲੀਅਰਲੀ ਕਿਉਂਕਿ ਸੁਆਮੀ ਜੀ ਬੈਠੇ ਨੇ ਭਗਵਦ ਗੀਤਾ ਨੂੰ ਓਵੇਂ ਨਹੀਂ ਮੰਨ ਦੇਗੇ ਭਗਵਦ ਗੀਤਾ ਬਾਦ ਪੂਜੀ ਨਹੀਂ ਹੈ ਕੁਰਾਨ ਸ਼ਰੀਫ ਵੀ ਹੈ ਬਾਈਬਲ ਵੀ ਹੈ ਪਰ ਸਾਡੇ ਲਈ ਇਹ ਜਾਗਦੀ ਜੋਤ ਨੇ ਤਾਂ ਹੋਲੀ ਸਕ੍ਰਿਪਚਰਜ਼ ਦੇ ਨਾਲ ਨਾਲ ਇਹ ਵੀ ਮੈਂਸ਼ਨ ਕੀਤਾ ਜਾਵੇ ਅੱਗੇ ਪੂਰੇ ਖੜੜੇ ਚ ਸਿੱਧੂ ਸਾਹਿਬ ਤੇ ਔਲਖ ਸਾਹਿਬ ਮਿਲਦਾ ਇਹਦੇ ਬਾਰੇ ਸੋਚਣਗੇ ਇਹ ਬਹੁਤ ਜ਼ਰੂਰੀ ਹੈ ਸੋ ਅੱਜ ਜੇ ਉਸ ਧਰਤੀ ਤੇ ਗੁਰੂ ਸਾਹਿਬ ਦੀ ਹਜ਼ੂਰੀ ਆਪਾਂ ਜਿੰਨੀ ਸੰਗਤ ਇੱਥੇ ਬੈਠੀ ਔਰ ਜੋ ਕੈਮਰਿਆਂ ਰਾਹੀਂ ਦੁਨੀਆ ਚ ਸੁਣ ਰਹੀ ਐ ਮੈਂ ਉਹਨਾਂ ਦੀ ਹਾਜ਼ਰੀ ਚ ਇਹ ਗੱਲ ਕਹਿਣੀ ਚਾਹਣਾ ਅਸੀਂ ਵਾਰ-ਵਾਰ ਕਹਿੰਨੇ ਆ ਹਰ ਥਾਂ ਤੇ ਜਾ ਕੇ ਕਿ ਮੁੱਦਿਆਂ ਦੀ ਲੜਾਈ ਹੋਵੇ ਮੁੱਦੇ ਮੀਨ ਕਿ ਸਾਡੇ ਇਸ਼ੂ ਕੀ ਨੇ ਉਹਨਾਂ ਦੀ ਡਿਟੇਲ ਕੀ ਆ ਫਿਰ ਆਪਾਂ ਬਚਾਂਗੇ ਚਾਹੇ ਉਹ ਪਾਣੀ ਹੋਵੇ ਹਵਾ ਹੋਵੇ ਇਕਨੋਮੀ ਹੋਵੇ ਐਗਰੀਕਲਚਰ ਹੋਵੇ ਮੈਡੀਕਲ ਹੋਵੇ ਐਜੂਕੇਸ਼ਨ ਹੋਵੇ ਸੋ ਇਹ ਗੁਰੂ ਦੀ ਸ਼ਰਧਾ ਦੇ ਨਾਲ-ਨਾਲ ਇਹ ਮੁੱਦਾ ਵੀ ਹੈ ਔਰ ਮੁੱਦਾ ਇਹ ਹੱਲ ਇਹ ਦੱਸ ਚੁੱਕੀ ਹੈ ਕਮੇਟੀ ਸਰਕਾਰ ਮੰਨ ਚੁੱਕੀ ਹੈ ਸਿਲੈਕਟ ਕਮੇਟੀ ਨੂੰ ਭੇਜਿਆ ਜਾ ਚੁੱਕਿਆ ਹੈ ਤਾਂ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਨਾਲ-ਨਾਲ ਤਾੜਨਾ ਵੀ ਕਿ ਜੇ ਤੁਸੀਂ ਇਹਨੂੰ ਨਹੀਂ ਕਰੋਗੇ ਠੰਡੇ ਬਸਤੇ ਚ ਪਾਉਣ ਦੀ ਕੋਸ਼ਿਸ਼ ਕਰੂਗੇ ਤਾਂ ਅਸੀਂ ਸਾਜ਼ਿਸ਼ ਕਰਤਾ ਨਾਲੋਂ ਵੀ ਵੱਡੇ ਗੁਨਾਹਗਰ ਥੋੜੂ ਮੰਨਾਂਗੇ ਇਸ ਗੱਲ ਨੂੰ ਯਾਦ ਕਰ ਲਿਓ ਜੇ ਮੈਂ ਕਹੂੰਗਾ ਸਾਡੇ ਐਮ ਐਲ ਏ ਸਾਹਿਬ ਵੀ ਬੈਠੇ ਹੋਏ ਨੇ ਇੱਥੋਂ ਦੇ ਕਿ ਉਹ ਇਨ੍ਹਾਂ ਗੱਲਾਂ ਬਾਰੇ ਸੰਗਤ ਨੂੰ ਜੋ ਬੈਠੀ ਹੋਈ ਹੈ ਔਰ ਕੈਮਰਿਆ ਰਹੀਂ ਸਾਰੀ ਦੁਨੀਆ ਦੀ ਸੰਗਤ ਨੂੰ ਇਨ੍ਹਾਂ ਬਾਰੇ ਗੱਲਾਂ ਬਾਰੇ ਜੋ ਮੈਂ ਜ਼ਿਕਰ ਕੀਤਾ ਹੈ ਜਿੰਨਾਂ ਦਾ ਭਰੋਸੇ ਚ ਲੈਣ ਤੇ ਪਲੀਜ਼ ਜਿਵੇਂ ਮੈਂ ਪਹਿਲਾਂ ਕਿਹਾ ਹੈ ਗੁਰੂ ਦੀ ਹਜ਼ੂਰੀ ਚ ਬੈਠੇ ਆਂ ਟਾਲ ਮਟੋਲ ਨਹੀਂ ਸਿੱਧੀ ਗੱਲ ਹੋਵੇ ਜੋ ਸਾਡੀ ਹਿੱਕ 'ਚ ਵੱਜੇ ਤੇ ਅਸੀਂ ਸਮਝ ਸਕੀਏ ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਕਿਉਂਕਿ ਬਾਕੀ ਗੱਲਾਂ ਹੋਰ ਬਹੁਤ ਹੁੰਦੀਆਂ ਨੇ ਅੱਜ ਉਸ ਵਿਸ਼ੇ ਤੇ ਰਹਿਣਾ ਚਾਹੀਦਾ ਜਿਹਦੇ ਲਈ ਆਪਾਂ ਇੱਥੇ ਆਏ ਆਂ ਸੋ ਕੁਝ ਕਹਿਤਾ ਹੋਵੇ ਤਾਂ ਉਹਦੇ ਲਈ ਖਿਮਾ ਦਾ ਜੀ ਆਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ